ਖਾਲਸਿਆਂ ਨੇ ਹੁਣ ਇੱਕੋ ਪ੍ਰਣ ਕਰ ਲਿਆ, ਜਿਹੜਾ ਸਾਡੇ ਧੱਕੇ ਚੜ੍ਹ ਗਿਆ ਅਸੀਂ ਠੋਕਾਂਗੇ ਇਹਨਾਂ ਨੂੰ, ਜੇ ਅਸੀਂ ਇਹਨਾਂ ਦੇ ਧੱਕੇ ਚੜ੍ਹਦੇ ਸਾਨੂੰ ਠੋਕ ਦੇਣ। ਅਸੀਂ ਪਰਿਵਾਰਾਂ, ਸਾਡਾ ਪਰਿਵਾਰ ਤਾਂ ਐ ਨਹੀਂ, ਸਾਡੀਆਂ ਤਾਂ ਘੋੜਿਆਂ ਤੇ ਕਾਠੀਆਂ ਆ।
ਵੀ, ਅਹ, ਨਿਹੱਥੇ ਤੇ ਵਾਰ ਨਹੀਂ ਕਰਦੇ, ਅਸੀਂ ਜਨਾਨੀ ਤੇ ਵਾਰ ਨਹੀਂ ਕਰਦੇ, ਪਰ ਉਹ ਕੀ ਐਵੇਂ ਦਾ ਭਾਣਾ ਵਰਤਿਆ ਜਿਹੜਾ ਅੰਮ੍ਰਿਤਪਾਲ ਮਹਿਰੋਂ ਤੇ ਦੋ ਸਿੰਘ ਨੇ ਜਿਹੜੇ ਉਹਨਾਂ ਨੂੰ ਕੱਲੀ ਨੂੰ ਘੇਰ ਕੇ ਉਹਨੂੰ ਗਲ ਘੁੱਟ ਕੇ ਮਾਰਨਾ ਪਿਆ?
ਇਹਨਾਂ ਨੇ ਮੂਸੇ ਵਾਲਾ ਮਰਵਾਇਆ, ਉਹ ਯੋਧਾ ਜਿਹਦੀ ਇੱਕ ਬਾਜ ਨਾਲ ਇੱਕ ਸੌ ਅਠੱਤਰ ਦੇਸ਼ਾਂ ਦੇ ਵਿੱਚ ਸਰਚ ਵੱਜੀ ਆ ਵੀ ਬਲਵਿੰਦਰ ਜਟਾਣਾ ਕੌਣ ਸੀ। ਇਹ ਜਿਹੜੀ ਲੱਚਰਤਾ ਫੈਲਾਉਂਦੇ ਆ, ਜਿਹੜੇ ਗੰਦ ਪਾਉਂਦੇ ਆ, ਉਹਨਾਂ ਨੂੰ ਇਹ ਸ਼ਹਿ ਦਿੰਦੇ ਆ। ਠੀਕ ਹੈ, ਇਹ ਬੀਬੀ ਨੂੰ ਵੀ ਸ਼ਹਿ ਦਿੱਤੀ ਹੋਈ ਸੀ, ਜਿਵੇਂ ਬੂਟਾ ਚੋਰ ਆ ਉਹਨੂੰ ਵੀ ਸ਼ਹਿ ਦਿੱਤੀ ਹੋਈ ਆ। ਇਹ ਸਿਕਿਉਰਟੀਆਂ ਸਕੂਲਟੀਆਂ ਭਾਈ ਕਿਸੇ ਦੀਆਂ ਨਹੀਂ ਅੜਨੀਆਂ, ਭੁਲੇਖਾ ਤੁਹਾਨੂੰ। ਜਿੱਦੇ ਪ੍ਰਮਾਤਮਾ ਬਣੀਓ ਕਿਸੇ ਦੀ ਹਾਜ਼ਰੀ ਸੇਵਾ ਦੀ ਲੱਗੀ, ਸਭ ਕਾਰਜ ਰਾਸ ਆ ਜਾਣੇ ਆ। ਇੱਕ ਲੁਧਿਆਣੇ ਦਾ ਗੰਜਾ ਜਾ, ਉਹ ਕਹਿੰਦਾ ਜੀ ਸਾਡੀ ਧੀ ਪੰਜਾਬ। ਓਏ ਚਵਲਾ, ਤੈਨੂੰ ਅਸੀਂ ਕਹਿਣਾ ਚਾਹੁੰਦੇ ਆ ਚਵਲਾ, ਧੀ ਤੇਰੀ ਹੋਊਗੀ, ਜੇ ਧੀ ਹੁੰਦੀ ਸੰਸਕਾਰ ਤੇ ਪਹੁੰਚਦਾ ਨਾ। ਠੀਕ ਹੈ, ਇੱਕ ਅਮਿਤ ਅਰੋੜਾ, ਇੱਕ ਉੱਥੇ ਮੰਡ ਆ ਜਿਹੜਾ ਇਹ ਚਵਲਿਆ, ਹੋਰ ਇੱਕ ਬੂਟਾ ਚੋਰ। ਅਸੀਂ ਪਹਿਲਾਂ ਵੀ ਪਾਈ ਸੀ, ਬੂਟੇ ਚੋਰ ਨੂੰ ਕਹਿਣਾ ਚਾਹੁੰਦੇ ਆ ਵੀ ਚਾਰ ਲੱਖ ਫੋਲੋਵਰ ਸੀ ਉਹਦਾ, ਤੇ ਤੂੰ ਜਾਂਦਾ ਬਾਪ ਬਣਿਆ ਸੀ ਉਹਦਾ, ਲੱਕੜਾਂ ਲੈ ਕੇ ਤਾਂ ਜਾਂਦਾ।
ਕੀ ਲੱਗਦਾ ਇੱਕ ਕਮਲ ਕੌਰ ਦਾ ਕਤਲ ਕਰਕੇ ਇਹ ਨੰਗੇਜ ਜਿਹੜਾ ਉਹ ਖਤਮ ਹੋ ਜਾਊਗਾ?
ਜਿਹੜੇ ਪੰਜਾਬ ਦੇ ਵਿੱਚ ਬੀਬੀਆਂ ਅੱਧੇ ਕੱਪੜੇ ਪਾ ਕੇ ਗੁਰੂ ਘਰਾਂ 'ਚ ਜਾਂਦੀਆਂ, ਡਾਂਗ ਵਰੂਗੀ ਸਾਰਿਆਂ ਤੇ। ਜਿੱਦੇ ਜਿਹੜਾ ਵੀ ਨਿਹੰਗ ਸਿੰਘ ਮੇਰੀ ਕੋਈ ਆਵਾਜ਼ ਸੁਣਦਾ, ਜਿਹੜੀ ਬੀਬੀ ਗੁਰੂ ਘਰੇ ਅੱਧੇ ਕੱਪੜੇ ਪਾ ਕੇ ਜਾਂਦੀ ਆ, ਮਿੱਤਰੋ ਸੈੱਟ ਹੀ ਲਿਆ ਕਰੋ। ਹੁਣ ਖਾਲਸਾ।